ਸਤਿ ਸ੍ਰੀ ਅਕਾਲ ਦੋਸਤੋ, ਮੈਂ ਚਰਨਜੀਤ ਸਿੰਘ। ਦੋਸਤੋ, ਝੋਨਾ ਲਾਉਣ ਦਾ ਸਮਾਂ ਬਿਲਕੁਲ ਸਿਰ ਤੇ ਚੱਲੀ ਜਾਂਦਾ ਹੈ। ਬੜੇ ਜ਼ਿਆਦਾ ਜ਼ਿਮੀਂਦਾਰਾਂ ਨੇ ਝੋਨਾ ਲਾਉਣਾ ਸ਼ੁਰੂ ਕਰ ਦਿੱਤਾ ਹੈ, ਕਈਆਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਕਰਨਾ ਹੈ ਹਾਲੇ। ਪਰ ਲਾਉਣ ਤੋਂ ਬਾਅਦ ਦੇ ਵਿੱਚ ਜਿਹੜੀਆਂ ਪਰੇਸ਼ਾਨੀਆਂ ਆਪਾਂ ਨੂੰ ਝੋਨੇ ਦੇ ਵਿੱਚ ਵੇਖਣ ਨੂੰ ਮਿਲਦੀਆਂ ਨੇ ਸ਼ੁਰੂਆਤੀ ਦਿਨਾਂ ਦੇ ਵਿੱਚ, ਸਭ ਤੋਂ ਵੱਡੀਆਂ ਉਹ ਇਹ ਹੁੰਦੀਆਂ ਨੇ ਕਿ ਝੋਨਾ ਇੱਕ ਵਾਰ ਸੁੱਕ ਕੇ ਤੁਰਦਾ ਏ, ਇੱਕ ਹਫ਼ਤਾ ਤੁਹਾਡਾ ਝੋਨਾ ਲੇਟ ਹੋ ਜਾਂਦਾ ਏ। ਇੱਕ ਵਾਰੀ ਪੂਰੇ ਬੂਟੇ ਸੁੱਕ ਕੇ ਉਹਦੇ ਤੋਂ ਬਾਅਦ ਦੇ ਵਿੱਚ ਫਿਰ ਦੁਬਾਰੇ ਗਰੋਥ ਕਰਦੇ ਨੇ। ਕਈ ਉਹਨਾਂ ਦੇ ਵਿੱਚੋਂ ਗਲ ਜਾਂਦੇ ਨੇ ਬੂਟੇ, ਕਈ ਸੁੱਕ ਜਾਂਦੇ ਨੇ, ਕਈ ਦੁਬਾਰੇ ਤੁਰ ਪੈਂਦੇ ਨੇ। ਕਈ ਵਾਰੀ ਆਪਾਂ ਨੂੰ ਝੋਨੇ ਦੇ ਵਿੱਚ ਦੁਬਾਰੇ ਬੂਟੇ ਵੀ ਲਾਉਣੇ ਪੈਂਦੇ ਨੇ। ਦੂਸਰੀ ਜਿਹੜੀ ਸਭ ਤੋਂ ਵੱਡੀ ਪਰੇਸ਼ਾਨੀ ਹੁੰਦੀ ਹੈ ਕਿ ਨਦੀਨ ਝੋਨੇ ਦੇ ਵਿੱਚ ਦਵਾਈ ਪਾਉਣ ਦੇ ਬਾਵਜੂਦ ਵੀ ਉੱਗ ਆਉਂਦੇ ਨੇ। ਦਵਾਈਆਂ ਆਪਾਂ ਬੜੀਆਂ ਬੜੀਆਂ ਮਹਿੰਗੀਆਂ ਪਾਉਂਦੇ ਹਾਂ, ਪਰ ਫਿਰ ਵੀ ਤੁਹਾਡੇ ਨਦੀਨ ਜਿਹੜੇ ਉਹਦੇ ਤੋਂ ਬਾਅਦ ਦੇ ਵਿੱਚ ਵੀ ਝੋਨੇ ਦੇ ਵਿੱਚੋਂ ਤੁਹਾਨੂੰ ਕੱਢਣੇ ਪੈਂਦੇ ਨੇ। ਤੀਸਰੀ ਇਹਦੇ ਤੋਂ ਬਾਅਦ ਦੇ ਵਿੱਚ ਜਿਹੜੀ ਗੱਲ ਹੈ ਕਿ ਝੋਨੇ ਦੇ ਵਿੱਚ ਆਪਾਂ ਨੂੰ ਫਟਾਰੇ ਦੇ ਵਾਸਤੇ ਬੜਾ ਜ਼ਿਆਦਾ ਕੁਝ ਪਾਉਣਾ ਪੈਂਦਾ ਹੈ, ਕਈ ਜੱਦੋ ਜਹਿਤਾਂ ਕਰਨੀਆਂ ਪੈਂਦੀਆਂ ਨੇ, ਫਿਰ ਜਾ ਕੇ ਤੁਹਾਡਾ ਝੋਨਾ ਜਿਹੜਾ ਫਟਾਰਾ ਕਰਦਾ ਹੈ। ਪਰ ਅੱਜ ਦੀ ਇਸ ਵੀਡੀਓ ਦੇ ਵਿੱਚ ਜਿਹੜੇ ਨੁਕਤੇ ਮੈਂ ਤੁਹਾਡੇ ਨਾਲ ਸਾਂਝੇ ਕਰਨੇ ਨੇ, ਕਦੀ ਨਾ ਤੁਸੀਂ ਕਿਸੇ ਕੋਲੋਂ ਸੁਣੇ ਹੋਣਗੇ, ਨਾ ਕਦੀ ਵੇਖੇ ਹੋਣਗੇ, ਬਿਲਕੁਲ ਡਿਫਰੈਂਟ ਚੀਜ਼ ਹੈ। ਇਹਨਾਂ ਨੁਕਤਿਆਂ ਦੇ ਉੱਤੇ ਜੇਕਰ ਤੁਸੀਂ ਧਿਆਨ ਦਿਓਗੇ, ਜਿਹੜੀਆਂ ਜਿਹੜੀਆਂ ਗੱਲਾਂ ਮੈਂ ਤੁਹਾਨੂੰ ਦੱਸੂੰਗਾ ਸੌਖੀਆਂ ਚੀਜ਼ਾਂ ਨੇ, ਜੇਕਰ ਇਹਨਾਂ ਦੇ ਉੱਤੇ ਤੁਸੀਂ ਕੰਮ ਕਰ ਲਓਗੇ ਤਾਂ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਬੜਾ ਜ਼ਿਆਦਾ ਸੁਖਾਲਾ ਹੋ ਜਾਊਗਾ ਤੁਹਾਡਾ ਇਹ ਜਿਹੜਾ ਝੋਨੇ ਦਾ ਸੀਜ਼ਨ ਹੈ। ਨਦੀਨ ਨਹੀਂ ਉੱਗਣਗੇ ਬਿਲਕੁਲ ਵੀ ਝੋਨੇ ਦੇ ਵਿੱਚ, ਬੂਟਾ ਤੁਰੰਤ ਕਰਨਾ ਝੋਨਾ ਸ਼ੁਰੂ ਕਰ ਦਊਗਾ ਤੇ ਫਟਾਰਾ ਜਿਹੜਾ ਆਪਾਂ ਨੂੰ ਜ਼ਿਆਦਾ ਉਸ ਝੋਨੇ ਦਾ ਵੇਖਣ ਨੂੰ ਮਿਲੇਗਾ। ਸੋ ਬਿਲਕੁਲ ਧਿਆਨ ਦੇ ਨਾਲ ਵੀਡੀਓ ਨੂੰ ਐਂਡ ਤੱਕ ਵੇਖਿਓ ਜੇ। ਚੈਨਲ ਨੂੰ ਜੇਕਰ ਤੁਸੀਂ ਹਾਲੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਿਓ, ਨਾਲ ਜਿਹੜੀ ਬੈਲ ਹੈ ਉਹਨੂੰ ਵੀ ਦਬਾ ਲਿਓ, ਤਾਂ ਜੋ ਝੋਨੇ ਦੇ ਸੀਜ਼ਨ ਦੇ ਨਾਲ ਰਿਲੇਟਡ ਹੋਰ ਜਿੰਨੀਆਂ ਵੀ ਵੀਡੀਓ ਨੇ ਉਹ ਬਿਲਕੁਲ ਸਮੇਂ ਸਿਰ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸੋ ਦੋਸਤੋ, ਝੋਨਾ ਲੱਗਣ ਤੋਂ ਬਾਅਦ ਦੇ ਵਿੱਚ ਬੜੀਆਂ ਜਦੋਜਹਿਤਾਂ ਆਪਾਂ ਕਰਦੇ ਹਾਂ, ਜ਼ਿਮੀਂਦਾਰ ਬੜਾ ਜ਼ਿਆਦਾ ਕੁਝ ਪਾ ਦਿੰਦੇ ਨੇ, ਪਰ ਜਿੱਥੇ ਪਾਉਣਾ ਹੁੰਦਾ ਹੈ, ਜਿੱਥੇ ਲੋੜ ਹੁੰਦੀ ਏ, ਉੱਥੇ ਆਪਾਂ ਕੁਝ ਕਰਦੇ ਨਹੀਂਗੇ। ਜੇਕਰ ਪਨੀਰੀ ਮਾੜੀ ਝੋਨੇ ਦੀ ਆਪਾਂ ਲਾ ਦਿਆਂਗੇ ਆਪਣੇ ਖੇਤ ਦੇ ਵਿੱਚ, ਤੇ ਤੁਸੀਂ ਜਾਣਦੇ ਹੋ ਕਿ ਉਹਦੇ ਵਿੱਚ ਆਪਾਂ ਨੂੰ ਕਈ ਕੁਝ ਬਾਅਦ ਦੇ ਵਿੱਚੋਂ ਦੀ ਪਾਉਣਾ ਪਊਗਾ। ਜਿਹੜੀਆਂ ਚੀਜ਼ਾਂ ਤੁਸੀਂ ਕਨਾਲ ਦੇ ਵਿੱਚ ਪਾ ਲੈਣੀਆਂ ਸੀ, ਉਹ ਫਿਰ ਤੁਹਾਨੂੰ ਕਿੱਲਿਆਂ ਦੇ ਵਿੱਚ ਪਾਉਣੀਆਂ ਪੈਣਗੀਆਂ। ਦੂਸਰੇ ਨੰਬਰ ਤੇ ਜੇਕਰ ਤੁਸੀਂ ਸ਼ੁਰੂਆਤੀ ਦਿਨਾਂ ਦੇ ਵਿੱਚ ਜਿਹੜੇ ਨੁਕਤੇ ਵਰਤਣੇ ਚਾਹੀਦੇ ਨੇ ਆਪਾਂ ਨੂੰ, ਉਹਨਾਂ ਨੂੰ ਨਹੀਂ ਵਰਤਦੇ, ਤਾਂ ਤੁਹਾਡਾ ਝੋਨਾ ਇੱਕ ਵਾਰ ਪੂਰੀ ਤਰ੍ਹਾਂ ਸੁੱਕ ਕੇ ਤੁਰਦਾ ਹੈ। ਨਾਲ ਦੀ ਨਾਲ ਇਸ ਵਾਰ ਟੈਂਪਰੇਚਰ ਵੀ ਤੁਸੀਂ ਜਾਣਦੇ ਹੋ ਕਿ ਬੜਾ ਜ਼ਿਆਦਾ ਹੈ, ਪਿਛਲੇ ਸਾਲਾਂ ਦੇ ਨਾਲੋਂ ਗਰਮੀ ਇਸ ਵਾਰ ਬਹੁਤ ਜ਼ਿਆਦੀ ਹੈ। ਜੇਕਰ ਪਿਛਲੇ ਸਾਲਾਂ ਦੇ ਵਿੱਚ ਤੁਹਾਡਾ ਝੋਨਾ ਛੇ ਸੱਤ ਦਿਨ ਲੇਟ ਤੁਰਦਾ ਸੀ, ਤਾਂ ਇਸ ਸਾਲ ਜਿਹੜਾ ਤੁਹਾਡਾ ਝੋਨਾ ਹੈ ਦਸ ਦਿਨ ਲੇਟ ਤੁਰੂਗਾ, ਇਸ ਗੱਲ ਦੀ ਸੰਭਾਵਨਾ ਹੈ। ਪਰ ਆਪਾਂ ਕਰਨਾ ਕੀ ਹੈ, ਜੇਕਰ ਤੁਸੀਂ ਇਹ ਨੁਕਤੇ ਵਰਤੋਗੇ ਤਾਂ ਦੋ ਦਿਨ ਵੀ ਤੁਹਾਡਾ ਝੋਨਾ ਲੇਟ ਨਹੀਂ ਤੁਰੇਗਾ, ਤੁਰੰਤ ਤੁਹਾਡਾ ਝੋਨਾ ਜਿਹੜਾ ਚੱਲਣਾ ਸ਼ੁਰੂ ਕਰ ਦੂਗਾ, ਬੂਟਾ ਬਣਾਉਣਾ ਸ਼ੁਰੂ ਕਰ ਦੂਗਾ। ਕਰਨਾ ਕੀ ਹੈ, ਆਪਾਂ ਸਭ ਤੋਂ ਪਹਿਲੇ ਨੰਬਰ ਤੇ ਪਨੀਰੀ ਝੋਨੇ ਦੀ ਨੀਂਹ ਹੁੰਦੀ ਏ, ਪਨੀਰੀ ਨੂੰ ਤੁਸੀਂ ਫੜਨਾ ਹੈ। ਪਨੀਰੀ ਪੁੱਟਣ ਤੋਂ ਚੌਵੀ ਘੰਟੇ ਪਹਿਲਾਂ ਤੀਹ ਗ੍ਰਾਮ ਚਲੇਟਡ ਜ਼ਿੰਕ ਤਾਜ਼ੇ ਪਾਣੀ ਦੇ ਨਾਲ ਇੱਕ ਕਨਾਲ ਦੇ ਵਿੱਚ ਸਪਰੇਅ ਇਹਦੀ ਤੁਸੀਂ ਕਰ ਦੇਣੀ ਏ।
ਜੇਕਰ ਤੁਹਾਡੀ ਬਾਸਮਤੀ ਦੀ ਪਨੀਰੀ ਏ, ਜੇਕਰ ਤੁਹਾਡੀ ਝੋਨੇ ਦੀ ਪਨੀਰੀ ਏ, ਕਿਸੇ ਵੀ ਝੋਨੇ ਦੀ ਪਨੀਰੀ ਏ, ਚਾਹੇ ਕੋਈ ਹਾਈਬ੍ਰਿਡ ਹੈ ਜਾਂ ਪ੍ਰਾਈਵੇਟ ਕੋਈ ਵੀ ਵੈਰਾਈਟੀ ਏ, ਉਹਦੇ ਉੱਤੇ ਤੁਸੀਂ ਪੰਜਾਹ ਐਮ ਐਲ ਜਿਬਰੈਲਿਕ ਐਸਿਡ ਦੀ ਸਪਰੇਅ ਕਰਨੀ ਏ ਪਨੀਰੀ ਪੁੱਟਣ ਤੋਂ ਚੌਵੀ ਘੰਟੇ ਪਹਿਲਾਂ। ਧਿਆਨ ਦਿਓ ਜੇ, ਬਾਸਮਤੀ ਦੀ ਪਨੀਰੀ ਦੇ ਉੱਤੇ ਬਿਲਕੁਲ ਵੀ ਇਹ ਸਪਰੇਅ ਨਹੀਂ ਕਰਨੀ, ਝੋਨੇ ਦੀ ਪਨੀਰੀ ਦੇ ਉੱਤੇ ਇਹ ਸਪਰੇਅ ਕਰਨੀ ਏ। ਬਾਸਮਤੀ ਦੀ ਪਨੀਰੀ ਦੇ ਉੱਤੇ ਤੁਸੀਂ ਜ਼ਿੰਕ ਦੀ ਸਪਰੇਅ ਜਿਹੜੀ ਏ ਉਹ ਕਰਨੀ ਹੈ। ਇਹਦੇ ਤੋਂ ਬਾਅਦ ਦੇ ਵਿੱਚ ਆਪਣਾ ਜਿਹੜਾ ਮੇਨ ਕੰਮ ਹੈ, ਜਦੋਂ ਤੁਹਾਡਾ ਝੋਨਾ ਲਾ ਕੇ ਲੇਬਰ ਬਾਹਰ ਆ ਜਾਵੇ ਤੁਹਾਡੀ ਜ਼ਮੀਨ ਦੇ ਵਿੱਚੋਂ, ਤਾਂ ਆਪਾਂ ਮੇਨ ਜਿਹੜਾ ਕੰਮ ਕਰਨਾ ਹੈ ਉਹ ਇਹ ਹੈ ਕਿ ਪੰਜੀ ਕਿਲੋ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ ਆਪਾਂ ਸੱਠ ਪਰਸੈਂਟ ਵਾਲੀ ਮਿਊਰੇਟ ਆਫ ਪੋਟਾਸ਼ ਲੈਣੀ ਹੈ ਤੇ ਇੱਕ ਬੈਗ ਆਪਾਂ ਲੈਣਾ ਹੈ ਸਿੰਗਲ ਸੁਪਰ ਫਾਸਫੇਟ ਦਾ। ਦੋਵਾਂ ਖਾਦਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਤੇ ਇਹਦੇ ਵਿੱਚ ਹੀ ਇਹਦੇ ਨਾਲ ਹੀ ਆਪਾਂ ਮਿਕਸ ਕਰ ਲੈਣਾ ਹੈ। ਜੇਕਰ ਤੁਸੀਂ ਬੂਟਾ ਕਲੋਰ ਦਵਾਈ ਪਾਉਣੀ ਹੈ ਜਾਂ ਪ੍ਰਟੀਲਾ ਕਲੋਰ ਪਾਉਣੀ ਹੈ ਜਾਂ ਕਿਸੇ ਵੀ ਕੰਪਨੀ ਦੀ ਕੋਈ ਵੀ ਤੁਸੀਂ ਦਵਾਈ ਨਦੀਨਾਂ ਦੇ ਵਾਸਤੇ ਪਾਉਣੀ ਹੈ, ਇਹਨਾਂ ਖਾਦਾਂ ਦੇ ਵਿੱਚ ਹੀ ਤੁਸੀਂ ਉਹਨੂੰ ਮਿਕਸ ਕਰ ਲੈਣਾ ਹੈ ਤੇ ਝੋਨਾ ਲੱਗਣ ਤੋਂ ਤੁਰੰਤ ਬਾਅਦ ਜਦੋਂ ਲੇਬਰ ਬਾਹਰ ਆ ਜਾਵੇ, ਇਹਨਾਂ ਦਾ ਤੁਸੀਂ ਛੱਟਾ ਜਿਹੜਾ ਆਪਣੀ ਜ਼ਮੀਨ ਦੇ ਵਿੱਚ ਝੋਨੇ ਦੇ ਵਿੱਚ ਕਰ ਦੇਣਾ ਹੈ। ਇਹ ਕਰਨ ਦੇ ਨਾਲ ਹੋਵੇਗਾ ਕੀ, ਸਭ ਤੋਂ ਪਹਿਲੇ ਨੰਬਰ ਤੇ ਜਿਹੜਾ ਤੁਹਾਡਾ ਬੂਟਾ ਸੁੱਕ ਕੇ ਤੁਰਨਾ ਸੀ ਝੋਨੇ ਦਾ, ਬਿਲਕੁਲ ਤੁਰੰਤ ਤੁਰਨਾ ਸ਼ੁਰੂ ਕਰ ਦਊਗਾ, ਕਦੇ ਵੀ ਸੁੱਕੇਗਾ ਨਹੀਂ ਬੂਟਾ। ਦੂਸਰੇ ਨੰਬਰ ਤੇ ਬੂਟਾ ਗਲੇਗਾ ਨਹੀਂ। ਜਿਹੜੇ ਬੂਟੇ ਮਰ ਜਾਂਦੇ ਨੇ ਵਿੱਚੋਂ ਕੁਝ ਝੋਨੇ ਦੇ, ਉਹ ਬਿਲਕੁਲ ਨਹੀਂ ਮਰਨਗੇ। ਜਿੰਨੀ ਤੁਹਾਡੀ ਲੇਬਰ ਜੜ੍ਹਾਂ ਸਮੇਤ ਬੂਟੇ ਲਾਏ ਹੋਣਗੇ ਲੇਬਰ ਨੇ, ਉਹ ਸਾਰੇ ਤੁਹਾਡੇ ਬੂਟੇ ਜਿਹੜੇ ਤੁਹਾਡੇ ਕਿੱਲੇ ਦੇ ਵਿੱਚ ਤੁਰਨਗੇ, ਇੱਕ ਵੀ ਬੂਟਾ ਮਰੇਗਾ ਨਹੀਂ। ਤੀਸਰੇ ਨੰਬਰ ਤੇ ਤੁਹਾਡਾ ਸੱਤ ਅੱਠ ਦਿਨ ਜਿਹੜਾ ਝੋਨਾ ਸੁੱਕਿਆ ਰਹਿਣਾ ਸੀ, ਸੁੱਕ ਕੇ ਤੁਰਨਾ ਸੀ ਇੱਕ ਵਾਰੀ, ਉਹ ਨਹੀਂ ਤੁਰੇਗਾ, ਲਾਉਣ ਦੇ ਨਾਲ ਦੀ ਨਾਲ ਤੁਰ ਪਊਗਾ। ਤੇ ਚੌਥੇ ਨੰਬਰ ਤੇ ਜਿਹੜੀ ਬਹੁਤ ਵੱਡੀ ਗੱਲ ਹੈ ਕਿ ਤੁਹਾਡੀ ਜ਼ਮੀਨ ਦੇ ਵਿੱਚ ਝੋਨੇ ਦੇ ਵਿੱਚ ਨਦੀਨ ਦਾ ਇੱਕ ਬੂਟਾ ਵੀ ਤੁਹਾਨੂੰ ਵੇਖਣ ਨੂੰ ਨਹੀਂ ਮਿਲੇਗਾ। ਜੇਕਰ ਇਸ ਤਰੀਕੇ ਦੇ ਨਾਲ ਤੁਸੀਂ ਦਵਾਈ ਦੀ ਵਰਤੋਂ ਕਰਦੇ ਹੋ, ਤੁਸੀਂ ਬੋਤਲ ਦੇ ਨਾਲ ਦਵਾਈ ਪਾਉਣ ਦੀ ਬਜਾਏ ਜੇਕਰ ਇਸ ਖਾਦ ਦੇ ਵਿੱਚ ਰਲਾ ਕੇ ਦਵਾਈ ਪਾਉਂਦੇ ਹੋ, ਤਾਂ ਪੂਰੀ ਪੈਲੀ ਦੇ ਵਿੱਚ ਤੁਹਾਡੀ ਦੇ ਵਿੱਚ ਦਵਾਈ ਜਿਹੜੀ ਇਹ ਦਾਣੇ ਦਾਣੇ ਨੂੰ ਲੱਗ ਕੇ ਪ੍ਰੋਪਰ ਤਰੀਕੇ ਦੇ ਨਾਲ ਖਿਲਰੇਗੀ, ਜਿਹਦੇ ਕਾਰਨ ਤੁਹਾਨੂੰ ਬਾਅਦ ਦੇ ਵਿੱਚੋਂ ਦੀ ਨਦੀਨ ਵੀ ਉਸ ਝੋਨੇ ਦੇ ਵਿੱਚੋਂ ਕੱਢਣੇ ਜਿਹੜੇ ਆ ਨਹੀਂ ਪੈਣਗੇ। ਅਸੀਂ ਜੇਕਰ ਆਪਣੀ ਗੱਲ ਕਰਦੇ ਹਾਂ ਤਾਂ ਹਰ ਸਾਲ ਬਿਲਕੁਲ ਸਾਡਾ ਇਹ ਪੱਕਾ ਹੁੰਦਾ ਹੈ ਕਿ ਇਹ ਆਪਾਂ ਕੰਮ ਜਿਹੜਾ ਕਰਨਾ ਹੀ ਕਰਨਾ ਹੈ, ਇਹ ਜਿਹੜੀਆਂ ਚੀਜ਼ਾਂ ਨੇ ਆਪਾਂ ਇਹਨਾਂ ਨੂੰ ਵਰਤਣਾ ਹੈ ਤੇ ਦਵਾਈ ਬਿਲਕੁਲ ਇਸੇ ਤਰੀਕੇ ਦੇ ਨਾਲ ਹੀ ਝੋਨੇ ਦੇ ਵਿੱਚ ਪਾਉਣੀ ਹੈ। ਬੋਤਲ ਦੇ ਨਾਲ ਕਦੀ ਵੀ ਦਵਾਈ ਨਹੀਂ ਪਾਉਣੀ। ਬੋਤਲ ਦੇ ਨਾਲ ਜਿਹੜੀ ਤੁਸੀਂ ਦਵਾਈ ਪਾਉਂਦੇ ਹੋ, ਉਹ ਤੁਸੀਂ ਜਾਣਦੇ ਹੋ ਚੰਗੀ ਤਰ੍ਹਾਂ ਕਿ ਫਾਟਾਂ ਛੱਡ ਛੱਡ ਕੇ ਪਾਉਣੀ ਪੈਂਦੀ ਏ ਤੇ ਪੂਰੀ ਜ਼ਮੀਨ ਦੇ ਵਿੱਚ ਕਦੇ ਵੀ ਤੁਸੀਂ ਬੋਤਲ ਦੇ ਨਾਲ ਪ੍ਰੋਪਰ ਦਵਾਈ ਜਿਹੜੀ ਖਿਲਾਰ ਹੀ ਨਹੀਂ ਸਕਦੇ। ਪਰ ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਦਵਾਈ ਨੂੰ ਪਾਉਂਦੇ ਹੋ ਤਾਂ ਤੁਹਾਡੀ ਦਵਾਈ ਜਿਹੜੀ ਏ ਦਾਣੇ ਦਾਣੇ ਨੂੰ ਲੱਗ ਕੇ ਪੂਰੀ ਜ਼ਮੀਨ ਦੇ ਵਿੱਚ ਵੀ ਖਿਲਰ ਜਾਊਗੀ ਤੇ ਨਾਲ ਦੀ ਨਾਲ ਤੁਹਾਡਾ ਝੋਨਾ ਜਿਹੜਾ ਹੈ ਉਹਦੇ ਵਿੱਚ ਤੁਹਾਨੂੰ ਬਹੁਤ ਘੱਟ ਚੀਜ਼ਾਂ ਪਾਉਣੀਆਂ ਪੈਣਗੀਆਂ ਫੁਟਾਰਾ ਕਰਵਾਉਣ ਦੇ ਵਾਸਤੇ। ਸੋ ਇਸ ਵੀਡੀਓ ਦੇ ਵਿੱਚ ਇਹੀ ਗੱਲਾਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ। ਚੰਗੀਆਂ ਲੱਗਣਗੀਆਂ ਤਾਂ ਅਪਣਾ ਲਿਓ, ਜੇ ਚੰਗੀਆਂ ਲੱਗਣਗੀਆਂ ਤਾਂ ਹੋਰ ਲੋਕਾਂ ਦੇ ਨਾਲ ਸ਼ੇਅਰ ਕਰ ਦਿਓ, ਜੇ ਮਾੜੀਆਂ ਲੱਗਣਗੀਆਂ ਤਾਂ ਇੱਥੇ ਹੀ ਛੱਡ ਦਿਓ, ਜੇ ਨਾਲ ਦੀ ਨਾਲ ਦੱਸ ਦਿਓ ਜੇ ਕਿ ਕਿਉਂ ਮਾੜੀਆਂ ਲੱਗੀਆਂ ਨੇ, ਕੀ ਕਮੀ ਰਹਿ ਗਈ ਹੈ ਇਹਨਾਂ ਦੇ ਵਿੱਚ। ਮਕਸਦ ਇੱਕੋ ਹੀ ਹੈ ਕਿ ਤੁਹਾਡੀ ਮਿਹਨਤ ਬਚਾਈ ਜਾਵੇ, ਤੁਹਾਡਾ ਖਰਚਾ ਬਚਾਇਆ ਜਾਵੇ, ਤੁਹਾਡੀ ਖੇਚਲ ਬਚਾਈ ਜਾਵੇ। ਇਹਨਾਂ ਚੀਜ਼ਾਂ ਦੇ ਉੱਤੇ ਜ਼ਰੂਰ ਤੁਸੀਂ ਗੌਰ ਕਰ ਲਿਓ ਜੇ ਕੱਦੂ ਕਰਨ ਤੋਂ ਬਾਅਦ ਦੇ ਵਿੱਚ, ਝੋਨਾ ਲਾਉਣ ਤੋਂ ਪਹਿਲਾਂ। ਵੀਡੀਓ ਨੂੰ ਵੇਖਣ ਦੇ ਵਾਸਤੇ, ਸ਼ੇਅਰ ਕਰਨ ਦੇ ਵਾਸਤੇ ਅੱਗੇ ਤੋਂ ਅੱਗੇ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।